ਹਾਂਜੀ ਸੱਜਣੋ, ਕੀ ਹਾਲ ਚਾਲ ਆ ਮੇਰਾ ਭਰਾ? ਲਓ ਜੀ, ਕਰੋ ਦਰਸ਼ਨ ਆਪਣੀ ਵੱਡੀ ਜੋੜੀ ਦੇ, ਠੀਕ ਹੈ ਜੀ। ਤੇ ਵੀਡੀਓ ਵੇਖਿਓ ਲਾਸਟ ਤੱਕ ਬਾਈ ਜੀ, ਬਹੁਤ ਸਿਰਾ ਵੀਡੀਓ ਹੋਣ ਵਾਲੀ ਅੱਜ ਵਾਲੀ। ਪਹਿਲਾਂ ਜਾਨਵਰ ਦੀ ਗੁੜਕਣੀ ਚੈੱਕ ਕਰ ਲਓ ਜੀ। ਬਾਈ ਜੀ ਪੂਰੀ ਟੌਪ ਕੁਆਲਿਟੀ ਦਾ ਜੋੜਾ ਅੱਜ ਆਪਾਂ ਲਾਉਣ ਲੱਗੇ ਤੁਹਾਡੇ ਲਈ, ਆਪਦੇ ਭਰਾਵਾਂ ਦੇ ਲਈ ਮੇਰਾ ਵੀ, ਠੀਕ ਹੈ ਜੀ। ਜੋੜੇ ਦੀ ਗੁੜਕਣੀ ਪਲੱਸ ਤੰਦਰੁਸਤੀ ਤੁਸੀਂ ਚੈੱਕ ਕਰ ਲਓ। ਤੇ ਆਜੋ ਭਰਾ, ਹੁਣ ਕਰਦੇ ਹਾਂ ਆਪਾਂ ਸਟਾਰਟ ਵੀਡੀਓ। ਹਾਂਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਸੁਣਦੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਬੰਬ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਸੱਜਣੋ, ਕਰੋ ਚੈੱਕ ਮੇਰਾ ਭਰਾ ਆਪਣੇ ਵੱਡੇ ਜੋੜੇ ਦੀ ਕੁਆਲਿਟੀ, ਠੀਕ ਹੈ ਜੀ। ਪਿਓਰ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਬਹੁਤ ਆਪਣੇ ਭਰਾਵਾਂ ਦੀ ਡਿਮਾਂਡ ਸੀ ਕਿ ਵੀਰੇ ਜੇ ਬਾਈ ਹੋਰਾਂ ਦੇ ਕੋਲ ਜਾਨਵਰ ਬੈਠੇ ਹੋਏ ਸਾਨੂੰ ਜ਼ਰੂਰ ਦੱਸਿਓ ਜੀ, ਠੀਕ ਆ। ਬਾਈ ਨੂੰ ਆਪਾਂ ਸਪੈਸ਼ਲ ਰਿਕੁਐਸਟ ਕਰੀ ਤੇ ਬਾਈ ਹੋਰਾਂ ਨੇ ਆਪਾਂ ਨੂੰ ਜੋੜੀ ਦਿੱਤੀ ਆ ਜੀ, ਚੈੱਕ ਕਰੋ। ਪਿਓਰ ਬਾਈ ਜੀ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਉਹਨਾਂ ਦਾ ਵੱਡਾ ਕਬੂਤਰ ਚਿੱਟਾ ਪੀਲੀਆਂ ਦਾ, ਪੈਰਾਂ ਦੇ ਵਿੱਚ ਡੱਕੇ, ਚੈੱਕ ਕਰ ਲਓ, ਠੀਕ ਹੈ ਜੀ। ਤੇ ਪੱਕੀ ਰਿੰਗ ਲੱਗੀ ਹੋਈ ਬਾਈ ਦੇ ਨਾਂ ਦੀ। ਤੇ ਬਾਈ ਜੀ ਆਹ ਮਦੀਨ ਚੈੱਕ ਕਰ ਲਓ, ਇਹਦੇ ਪੈਰ ਦੇ ਵਿੱਚ ਵੀ ਬਾਈ ਦੇ ਨਾਂ ਦੀ ਰਿੰਗ ਲੱਗੀ ਹੋਈ ਆ। ਕੁਆਲਿਟੀ ਚੈੱਕ ਕਰੋ ਮੇਰਾ ਵੀਰ ਜੋੜੇ ਦੀ ਜੀ। ਕਬੂਤਰ ਦੇ ਪੈਰਾਂ ਦੇ ਵਿੱਚ ਡੱਕੇ, ਪੀਲੀਆਂ ਅੱਖਾਂ, ਸੀਜ਼ਨ ਦਾ ਉੱਡਿਆ ਹੋਇਆ ਜਾਨਵਰ, ਠੀਕ ਹੈ ਜੀ। ਢਾਂਗੀ ਉੱਤੇ ਪੱਕਾ ਲੱਗਿਆ ਹੋਇਆ, ਫਿਲਹਾਲ ਦੀ ਘੜੀ ਜੋੜਿਆਂ ਚ ਲਾਦਾ ਸੀ ਬਾਈ ਨੇ, ਚੈੱਕ ਕਰ ਲਓ ਕਿਉਂਕਿ ਜਾਨਵਰ ਬਹੁਤ ਸੋਹਣਾ ਉੱਡਿਆ ਸੀ ਜੀ। ਤੇ ਆਹ ਬਾਈ ਜੀ ਅੱਗੇ ਵਾਲੀ ਆਪਣੀ ਮਦੀਨ ਆ, ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ ਜੋੜੇ ਦੀ। ਜੋ ਅਸਲ ਮੇਰਾ ਭਰਾ ਜੋੜਾ ਹੋਣਾ ਚਾਹੀਦਾ, ਜੋ ਅਸਲ ਜੋੜੇ ਦਾ ਵਜੂਦ ਹੁੰਦਾ ਹੈ ਨਾ ਮੇਰਾ ਭਰਾ, ਉਹ ਆਹ ਚੀਜ਼ ਹੁੰਦੀ ਆ ਮੇਰਾ ਵੀਰ। ਬਾਕੀ ਬਾਈ ਜੀ ਰਹੀ ਗੱਲ ਸਾਰੀ ਤਾ ਬੈਠੇ ਤੇ ਆ, ਜਿਹਦਾ ਜਿਹਦੇ ਨਾਲ ਤਾ ਬਹਿ ਗਿਆ ਮੇਰਾ ਭਰਾ, ਫਿਰ ਬੰਦਾ ਸ਼ਕਲ ਅਕਲ ਰੰਗ ਰੂਪ ਨਾ ਦੇਖੇ ਮੇਰਾ ਵੀਰ, ਬੱਚੇ ਕਢਾ ਕੇ ਸਾਂਭੀ ਜਾਵੇ ਬਸ। ਸਾਰੀ ਗੱਲ ਮੇਰਾ ਵੀਰ ਤਾ ਬੈਠੇ ਤੇ ਆ, ਠੀਕ ਆ। ਵਿੱਚੇ ਆਮ ਬਹੁਤ ਵੀਰ ਨਾ ਕਬੂਤਰਾਂ ਦੀਆਂ ਸ਼ਕਲਾਂ ਤੇ ਜਾ ਵੜਦੇ ਮੇਰਾ ਭਰਾ। ਬਾਈ ਜੀ ਬਾਜ਼ੀਆਂ ਦੇ ਵਿੱਚ ਨਾ ਸੋਹਣੇ ਸੋਹਣੇ ਕਬੂਤਰ ਸੁਨੱਖੇ ਅਸੀਂ ਡਿੱਗਦੇ ਹੋਏ ਵੇਖੇ ਆ, ਤੇ ਜਿਹੜੇ ਸ਼ਕਲਾਂ ਦੇ ਗੰਦ ਬੇਕਾਰ ਜੇ ਕਬੂਤਰ ਲੱਗਦੇ ਨਾ ਕਿ ਇਹਨੇ ਕੀ ਉੱਡਣਾ। ਤੇ ਮੇਰਾ ਭਰਾ ਜਦੋਂ ਪੂਰੀ ਲੋ ਵਗਦੀ ਨਾ ਲੋ, ਉਦੋਂ ਉਸ ਟਾਈਮ ਉਹ ਕਬੂਤਰ ਤਾੜੀਆਂ ਮਾਰਦੇ ਹੁੰਦੇ ਆ ਅਸਮਾਨ ਦੇ ਵਿੱਚ, ਠੀਕ ਹੈ। ਕਦੇ ਵੀ ਮੇਰਾ ਭਰਾ ਬੰਦਾ ਕਬੂਤਰ ਦੀ ਸ਼ਕਲ ਅਕਲ ਤੇ ਕਦੇ ਨਾ ਜਾਵੇ ਮੇਰਾ ਭਰਾ, ਅਸਲ ਉਹਦੀ ਬਲੱਡ ਲਾਈਨ ਦੇਖੇ ਕਿ ਹਾਂ ਵੀ ਕਬੂਤਰ ਕੀ ਕਰਦਾ ਆ, ਠੀਕ ਹੈ। ਬੈਠੇ ਤੇ ਬੰਦਾ ਸਿਰਫ ਮੇਰਾ ਵੀਰ ਜੱਜਮੈਂਟ ਲਾ ਸਕਦਾ, ਅਸਲ ਕਬੂਤਰਬਾਜੀ ਅਸਮਾਨ ਦੀ ਹੁੰਦੀ ਮੇਰਾ ਵੀਰ। ਜਦੋਂ ਕਬੂਤਰ ਤਾਂਹ ਜਾਂਦਾ ਉਦੋਂ ਪਤਾ ਲੱਗਦਾ ਹਾਂ ਬਈ ਇਹਦੀ ਨਸਲ ਦੇ ਵਿੱਚ ਕਿੰਨਾ ਦਮ ਆ ਮੇਰਾ ਭਰਾ, ਠੀਕ ਹੈ। ਨਹੀਂ ਤਾਂ ਬੋਲਣ ਨੂੰ ਮੇਰਾ ਭਰਾ ਬਥੇਰੇ ਲੋਕੀ ਬਹੁਤ ਬੋਲਦੇ ਯਾਰ, ਚਲੋ ਆਪਾਂ ਵੀ ਕਹਿੰਦੇ ਆ ਹਨਾ, ਆਪਾਂ ਇਹ ਨਹੀਂ ਕਹਿੰਦੇ ਕਿ ਕਿਸੇ ਨੂੰ ਬਲੇਮ ਕਰਨ ਨਾਲੋਂ ਚੰਗਾ ਮੇਰਾ ਵੀਰ ਪਹਿਲਾਂ ਬੰਦਾ ਆਪਦੇ ਤੇ ਗੱਲ ਲੈ ਕੇ ਜਾਵੇ ਜੀ, ਫਿਰ ਕਿਸੇ ਬੰਦੇ ਨੂੰ ਗੁੱਸਾ ਨਹੀਂ ਲੱਗਦਾ ਮੇਰਾ ਵੀਰ, ਠੀਕ ਹੈ। ਚੈੱਕ ਕਰੋ ਬਾਈ ਜੀ, ਆਂਡੇ ਬੱਚਿਆਂ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਰਹੇਗੀ। ਜੋੜੀ ਦੇ ਬੱਚੇ ਜਿੰਨੇ ਮਰਜ਼ੀ ਡਾਲਿਓ ਮੇਰਾ ਭਰਾ, ਫੁੱਲ ਰਿਜ਼ਲਟਡ ਆਪਣਾ ਜੋੜਾ ਆ, ਠੀਕ ਹੈ।
ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਪੰਜਾਂ ਦਾ ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਮੇਰਾ ਵੀਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਲਾਸਟ ਤਾਈਂ ਬਣੇ ਰਹੋ ਤੇ ਕਮੈਂਟ ਕਰਨਾ ਮੇਰਾ ਭਰਾ ਨਹੀਂ ਭੁੱਲਣਾ ਤੁਸੀਂ। ਤੇ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਆਪਾਂ ਦਰਸ਼ਨ ਕਰਾਉਣੇ ਆ, ਠੀਕ ਹੈ ਜੀ। ਤੇ ਉਮੀਦ ਕਰਦਾ ਭਰਾ ਤੁਹਾਡਾ ਵੀਡੀਓ ਤੁਹਾਨੂੰ ਬਾਕੀ ਪਸੰਦ ਆਵੇਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਮੇਰਾ ਵੀਰ, ਆਪਣਾ ਥੱਲੇ ਕਮੈਂਟ ਮੇਰਾ ਭਰਾ ਲਾਜ਼ਮੀ ਕਰਕੇ ਜਾਇਆ ਕਰੋ ਯਾਰ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਜੋੜੇ ਦਾ ਪਹਿਲਾਂ ਫਰੰਟ ਤੁਸੀਂ ਚੈੱਕ ਕਰ ਲਓ, ਠੀਕ ਹੈ ਮੇਰਾ ਭਰਾ। ਤਾਂ ਹਾਂਜੀ ਵੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ। ਸਭ ਤੋਂ ਪਹਿਲਾਂ ਬਾਈ ਜੀ ਜਾਨਵਰ ਆਪਣੇ ਦਾ ਮੇਰਾ ਵੀਰ ਕੱਦ ਕਾਠ ਚੈੱਕ ਕਰੋ ਜੀ। ਦੇਖੋ ਸੱਜਣੋ, ਅੱਗੋਂ ਚੌੜਾ ਤੇ ਬਾਈ ਜੀ ਪਿੱਛੋਂ ਜਮਾ ਐਨ ਬੰਦ, ਪਿਓਰ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਬਾਈ ਹਰਾਂ ਦੇ ਘਰ ਦਾ ਵੱਡਾ ਸਾਵਾਂ ਕਬੂਤਰ ਆ ਜੀ, ਚੈੱਕ ਕਰ ਲਓ। ਦੋ ਹਜ਼ਾਰ ਚੌਵੀ ਸੀਜ਼ਨ ਦਾ ਮੇਰਾ ਵੀਰ ਜਾਨਵਰ ਇਹ ਬਹੁਤ ਸੋਹਣਾ ਉੱਡਿਆ ਪਿਆ, ਠੀਕ ਹੈ ਜੀ। ਬਾਕੀ ਜਿਹੜੇ ਆਪਣੇ ਭਰਾ ਸ਼ਿਕਾਰੀ ਆ ਨਾ, ਉਹਨਾਂ ਮੇਰੇ ਭਰਾਵਾਂ ਨੇ ਵੇਖ ਕੇ ਸਮਝ ਜਾਣਾ ਕਿ ਹਾਂ ਬਈ ਕਬੂਤਰ ਦੇ ਵਿੱਚ ਕੀ ਗੱਲਬਾਤ ਆ। ਬੱਚੇ ਬਾਈ ਜੀ ਪੂਰਾ ਕਰੰਟ ਕਰਦੇ ਨੇ, ਕਰੰਟ, ਠੀਕ ਹੈ ਜੀ। ਚੈੱਕ ਕਰੋ ਮੇਰਾ ਵੀਰ ਜਾਨਵਰ ਆਪਣੇ ਦੀ ਕੁਆਲਿਟੀ, ਹਿੱਕ ਚੌੜੀ ਕਬੂਤਰ ਦੀ, ਪਿੱਛੋਂ ਜਮਾ ਐਨ ਬਰੀਕ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਦੇਖੋ ਕਿੰਨੀ ਸਾਫ਼ ਕਲੈਰਿਟੀ ਆ ਅੱਖ ਦੇ ਵਿੱਚ। ਜਮਾ ਬਾਈ ਜੀ ਪੀਲੀਆਂ ਅੱਖਾਂ, ਮਿੱਸੀ ਜੀ ਨੋਕ ਆ ਕਬੂਤਰ ਦੀ, ਜਮਾ ਟੇਪਰ ਦੇ ਵਿੱਚ ਸਿਰ, ਉੱਤੋਂ ਸੱਜਣੋਂ ਪੈਰਾਂ ਦੇ ਵਿੱਚ ਡੱਕੇ, ਜਮਾ ਚੀਚੀ ਵਾਂਗੂ ਪੂੰਛ ਰੱਖਦਾ ਕਬੂਤਰ ਇਹ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ ਚੈੱਕ ਕਰੋ ਮੇਰਾ ਵੀਰ, ਪੱਲੇ ਦੀ ਬਣਾਵਟ, ਪੱਲੇ ਦੀ ਲੰਬਾਈ, ਲੈਂਥ ਚੈੱਕ ਕਰ ਲਓ। ਦੇਖੋ ਮੇਰਾ ਵੀਰ, ਠੀਕ ਹੈ ਜੀ, ਕਿੱਡੇ ਚੌੜੇ ਚੌੜੇ ਪੱਲਿਆਂ ਦਾ ਕਬੂਤਰ, ਜ਼ੋਰ ਦੇਖੋ ਹੱਥ ਜਾ ਕੇ ਕਿਵੇਂ ਲਾਉਂਦਾ। ਉਹ ਖੜ ਜਾ ਭਰਾਵਾ, ਖੜ ਜਾ, ਕਿਉਂ ਗੁੱਸਾ ਕਰਦਾ? ਉਹ ਲਓ ਜੀ ਚੈੱਕ ਕਰ ਲਓ, ਦੇਖੋ ਆਹ ਹੁੰਦੇ ਮੇਰਾ ਵੀਰ ਅਸਲ ਅਣਖੀ ਕਬੂਤਰ, ਦੇਖੋ ਕਿਵੇਂ ਜ਼ੋਰ ਲਾਉਂਦਾ ਹੱਥ 'ਚ ਆ ਕੇ, ਠੀਕ ਹੈ ਜੀ, ਗੁੱਸਾ ਕਰਦਾ ਦੇਖੋ। ਤੇ ਆਹ ਸੱਜਣੋ ਨੈਕਸਟ ਪੱਲਾ ਜੀ, ਠੀਕ ਹੈ ਜੀ। ਥੋੜ੍ਹੇ ਜਿਹੇ ਫਰਕ ਖਰਾਬ ਕਬੂਤਰ ਨੇ ਕਰਾ ਲਏ, ਕਿਉਂਕਿ ਹੱਥ 'ਚ ਆ ਕੇ ਜ਼ੋਰ ਲਾਉਂਦਾ ਨਾ ਕਬੂਤਰ। ਆਹ ਚੈੱਕ ਕਰ ਲਓ ਮੇਰਾ ਵੀਰ ਅਗਲਾ ਪੱਲਾ ਆਪਣੇ ਜਾਨਵਰ ਦਾ। ਤੁਹਾਨੂੰ ਪੂਛ ਵਿਖਾਉਣਾ, ਪੂਛ ਵੇਖ ਕੇ ਤੁਹਾਡੀ ਨਾ ਰੂਹ ਖੁਸ਼ ਹੋਵੇ ਆਪਾਂ ਨੂੰ ਕਹੀਓ। ਲਓ ਜੀ, ਕੋਈ ਮੇਰਾ ਭਰਾ ਅੰਗੂਠਾ ਨਹੀਂ ਲਾਇਆ, ਇੱਥੋਂ ਫੜਿਆ ਕਬੂਤਰ, ਬਿਲਕੁਲ ਬੰਦ ਪੂਛ ਰੱਖਦਾ, ਉੱਪਰ ਕਰ ਲਓ, ਥੱਲੇ ਕਰ ਲਓ। ਲਓ ਜੀ ਦੇਖੋ ਮੈਂ ਕਬੂਤਰ ਕਿੱਥੋਂ ਡੱਕਿਆ ਆ। ਆਹ ਹੁੰਦੀ ਕੁਆਲਿਟੀ ਮੇਰਾ ਵੀਰ, ਅਸਲ ਬਲੱਡ ਲਾਈਨ ਬਾਈ ਜੀ, ਠੀਕ ਹੈ ਨਾ। ਤੇ ਆਹ ਮੇਰਾ ਭਰਾ ਕਬੂਤਰ ਦੀਆਂ ਕੰਨੀਆਂ ਦੇਖ ਲਓ ਮੇਰਾ ਵੀਰ, ਜਮਾਂ ਪੂਛ ਤਾਂ ਹੀ ਆਉਂਦੀਆਂ, ਜਦ ਕਿ ਲਾਸਟ ਵਾਲੀ ਕੰਨੀ ਚੜ੍ਹਦੀ ਆਉਂਦੀ ਕਬੂਤਰ ਦੀ। ਤੇ ਆਹ ਬਾਈ ਜੀ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ। ਸਭ ਤੋਂ ਪਹਿਲਾਂ ਬਾਈ ਜੀ ਬੰਦ ਜੋੜਾਂ ਦਾ ਆਪਣਾ ਕਬੂਤਰ ਆ, ਠੀਕ ਹੈ ਜੀ। ਤੇ ਬਾਈ ਜੀ ਪੈਰਾਂ ਦੇ ਵਿੱਚ ਡੱਕੇ, ਪੈਰ ਦੇ ਵਿੱਚ ਕਬੂਤਰ ਦੇ ਰਿੰਗ ਲੱਗੀ ਹੋਈ ਹੈ, ਚੈੱਕ ਕਰ ਲਓ, ਡੱਕਿਆਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਠੀਕ ਹੈ। ਬਾਈ ਹਰਾਂ ਦਾ ਨਾਮ, ਫੋਨ ਨੰਬਰ ਸਭ ਲਿਖਿਆ ਹੋਇਆ ਮੇਰਾ ਭਰਾ, ਬਕਾਇਦਾ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਮੇਰਾ ਵੀਰ।
ਚੈੱਕ ਕਰ ਲਓ। ਔਰ ਬਾਈ ਜੀ ਬਿਲਕੁਲ ਸਿਲੈਕਟ ਜੋੜੀਆਂ ਦੇ ਇਹ ਬੱਚੇ ਆ, ਠੀਕ ਹੈ ਜੀ। ਵੱਡੇ ਸਾਵੇਂ ਕਬੂਤਰ, ਕੁਛ ਬਾਈ ਹਰਾਂ ਨੇ ਬਾਜੀਆਂ ਤੋਂ ਮੁੱਲ ਲਏ ਵੀ, ਕੁਝ ਚੱਕੇ ਵੇ ਕਬੂਤਰ ਆ ਜੀ, ਕਿਉਂਕਿ ਹਰ ਇੱਕ ਬੰਦੇ ਤੋਂ ਐਂ ਬਣਦੇ ਆ ਮੇਰਾ ਭਰਾ, ਠੀਕ ਹੈ ਨਾ। ਇਹ ਤਾਂ ਲੋਕਾਂ ਦੀਆਂ ਮੇਰਾ ਵੀਰ ਗੱਲਾਂ ਹੀ ਹੁੰਦੀਆਂ ਕਿ ਫਲਾਨੇ ਧਮਕਾਣੇ, ਵੀਰੇ ਕਬੂਤਰ ਐਂ ਬਣਦੇ ਆ ਜੀ, ਸਿੱਧੀ ਸਾਫ਼ ਜੀ ਆਪਾਂ ਨੂੰ ਗੱਲ ਆਉਂਦੀ ਆ, ਠੀਕ ਆ। ਬਾਹਲੀਆਂ ਗੱਲਾਂ ਮਾਰ ਕੇ ਆਪਾਂ ਖੁਸ਼ ਨਹੀਂ। ਆ ਚੈੱਕ ਕਰ ਲਓ, ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ, ਠੀਕ ਹੈ। ਬਾਡੀ ਸਟਰਕਚਰ ਤੁਸੀਂ ਚੈੱਕ ਕਰ ਲਿੱਤਾ ਜਾਨਵਰ ਦਾ, ਦੇਖੋ ਜੀ ਕਿੱਡਾ ਆਲਾ ਬਾਡੀ ਸਟਰਕਚਰ ਹੈ ਇਸ ਕਬੂਤਰ ਦਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਸ ਕਬੂਤਰ ਦੇ ਜਿਹੜੀ ਨਾਲ ਲੱਗੀ ਕਬੂਤਰੀ, ਉਹ ਖੜ ਜਾ ਯਾਰ ਖੜ ਜਾ, ਬਾਲਾ ਚੀੜਾ ਕਬੂਤਰ ਆ ਸੱਜਣੋ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ, ਖੜ ਜਾ ਪੁੱਤ ਖੜ ਜਾ, ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ। ਆਹ ਆਪਣੀ ਵੱਡੀ ਕਬੂਤਰੀ ਪਿਓਰ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਚੈੱਕ ਕਰ ਲਓ। ਜਿਹੋ ਜਿਹਾ ਆਪਣਾ ਨਰ ਸੀਗਾ ਮੇਰਾ ਵੀਰ, ਉਹੋ ਜੀ ਬਾਈ ਜੀ ਆਪਣੀ ਇਹ ਕਬੂਤਰੀ ਆ। ਚੈੱਕ ਕਰੋ ਮੇਰਾ ਵੀਰ ਮਾਦੀ ਆਪਣੀ ਦੀ ਕੁਆਲਿਟੀ, ਠੀਕ ਹੈ ਜੀ। ਬਾਈ ਹਰਾਂ ਦੇ ਮੇਰਾ ਭਰਾ ਵੱਡੇ ਜੋੜੇ ਨੇ, ਸਿਲੈਕਟ ਜੋੜੇ ਨੇ, ਬਿਲਕੁਲ ਸਾਵੇਂ ਭਰਾ, ਠੀਕ ਹੈ ਜੀ। ਜਿਨ੍ਹਾਂ ਦਾ ਬਾਈ ਹਰਾਂ ਨੇ ਖੁਦ ਰਿਜ਼ਲਟ ਕੱਢਿਆ ਹੋਇਆ ਸੀਗਾ ਜੀ, ਮੱਥਾ ਮਾਰਨ ਵਾਲਾ ਕੰਮ ਨਹੀਂ, ਅੱਖਾਂ ਮੀਚ ਕੇ ਬੱਚੇ ਕਢਾਓ ਤੇ ਜਿੰਨੇ ਮਰਜ਼ੀ ਡਾਲੋ ਮੇਰਾ ਵੀਰ, ਠੀਕ ਹੈ ਜੀ। ਬਾਕੀ ਤੁਸੀਂ ਵੀ ਸਿਆਣੇ ਹੋ ਜੀ, ਤੁਹਾਨੂੰ ਵੀ ਜਾਨਵਰਾਂ ਦੀ ਸ਼ਕਲ ਅਕਲ ਬਾਡੀ ਸਟਰਕਚਰ ਦੇਖ ਕੇ ਅੰਦਾਜ਼ਾ ਹੋਈ ਹੋ ਜਾਏਗਾ ਕਿ ਹਾਂ ਵੀ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਆ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਭਰਾ ਮਾਦੀ ਆਪਣੀ ਦੀ ਕੁਆਲਿਟੀ, ਪੋਟਾ ਚੈੱਕ ਕਰੋ ਜੀ ਕਬੂਤਰੀ ਦਾ, ਦੇਖੋ ਜੀ ਜਮਾ ਨਿੱਕਾ ਜਿਹਾ ਵਜੂਦ ਆ ਕਬੂਤਰੀ ਦਾ। ਬਾਕੀ ਜੋੜਾ ਤੁਸੀਂ ਤੁਰਦਾ ਫਿਰਦਾ ਚੈੱਕ ਕਰ ਹੀ ਲਿੱਤਾ, ਗੜਕਦਾ ਕਬੂਤਰ ਤੁਸੀਂ ਚੈੱਕ ਕਰ ਹੀ ਲਿੱਤਾ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਗੁਲਾਬੀ ਜੀ ਨੋਕ, ਗੁਲਾਬੀ ਪਲਕਾਂ ਸੱਜਣੋ, ਜਮਾ ਪੀਲੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ ਆ ਜੀ। ਅੱਖ ਦੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ। ਹੁਣ ਮੈਂ ਤੁਹਾਨੂੰ ਕਬੂਤਰੀ ਦਾ ਪੱਲਾ ਵਿਖਾਉਣਾ ਮੇਰਾ ਭਰਾ, ਠੀਕ ਹੈ ਜੀ। ਬਾਈ ਜੀ ਪਹਿਲੀਆਂ ਤਿੰਨ ਕੰਨੀਆਂ ਬਿਲਕੁਲ ਬਰਾਬਰ ਰੱਖਦੀ ਹੈ ਕਬੂਤਰੀ ਇਹ, ਠੀਕ ਹੈ ਜੀ। ਏਡੀ ਟੌਪ ਕੁਆਲਿਟੀ ਦੀ ਆਪਣੀ ਇਹ ਮਾਦੀ ਆ ਮੇਰਾ ਵੀਰ, ਠੀਕ ਹੈ ਜੀ। ਤੇ ਆਹ ਸੱਜਣੋ ਪੱਲੇ ਦੀ ਕੁਆਲਿਟੀ ਮਾੜੀ ਜਿਹੀ ਚੈੱਕ ਕਰੋ ਜੀ। ਇਹ ਆ ਲਓ ਮੇਰਾ ਭਰਾ, ਆਹ ਤਿੰਨ ਕੰਨੀਆਂ 'ਚ ਤੁਸੀਂ ਗੌਰ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਹਾਂ ਵੀ ਕਬੂਤਰੀ ਦੇ ਪੱਲੇ ਦੇ ਵਿੱਚ ਕੀ ਗੱਲਬਾਤ ਆ। ਆਹ ਚੈੱਕ ਕਰ ਲਓ, ਠਹਿਰ ਜਾ ਪੁੱਤ ਠਹਿਰ ਜਾ। ਲਓ ਜੀ ਆਹ ਪਹਿਲੀਆਂ ਤਿੰਨ ਕੰਨੀਆਂ ਸੱਜਣੋ ਚੈੱਕ ਕਰ ਲਓ ਮਾਦੀ ਦੀਆਂ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ ਜੀ ਕਿ ਬੱਚੇ ਜੋੜੀ ਦੇ ਕਿੰਨੇ ਕੁ ਉੱਡਣਗੇ, ਠੀਕ ਹੈ। ਤੇ ਆਹ ਸੱਜਣੋ ਮਾਦੀ ਆਪਣੀ ਦੀ ਪੂਛ ਆ ਜੀ, ਪੂੰਝ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦੀ, ਵਿੱਚੋਂ ਨਾ ਥੋੜੀ ਪੂਛ ਦੀ ਝਾੜ ਦੇ ਵਿੱਚ ਪਈ ਆ ਜੀ, ਤਾਂ ਕਰਕੇ ਥੋੜੀ ਜਿਹੀ ਟੇਢੀ ਜਿਹੀ ਲੱਗਦੀ ਪੂਛ ਦੀ। ਬਾਕੀ ਮੇਰਾ ਵੀਰ ਫਰੰਟ ਤੁਸੀਂ ਚੈੱਕ ਕਰ ਲਓ ਮੁਕੰਮਲ ਆਪਣੀ ਮਾਦੀ ਦਾ, ਠੀਕ ਹੈ ਜੀ। ਬਹੁਤ ਸੋਹਣੀ ਆਪਣੀ ਇਹ ਮਾਦੀ ਆ। ਤੇ ਆਹ ਸੱਜਣੋ ਕਬੂਤਰੀ ਆਪਣੀ ਦੇ ਪੈਰ ਜੀ, ਆਹ ਪੈਰਾਂ ਦੀਆਂ ਨੌਂਦਰਾਂ ਚੈੱਕ ਕਰ ਲਓ ਮੇਰਾ ਵੀਰ, ਦੇਖੋ ਜੀ ਜਮਾ ਮੇਰਾ ਭਰਾ ਲੰਮੀਆਂ ਤੇ ਗੁਲਾਈ ਦੇ ਵਿੱਚ ਨੌਂਦਰਾਂ ਨੇ ਇਸ ਕਬੂਤਰੀ ਦੀਆਂ, ਠੀਕ ਹੈ। ਬਾਕੀ ਸੱਜਣੋ ਬਿਲਕੁਲ ਬੰਦ ਜੋੜਾਂ ਦੀ ਆਪਣੀ ਕਬੂਤਰੀ ਆ ਲਓ ਜੀ, ਬਿਲਕੁਲ ਬੰਦ ਜੋੜ ਨੇ, ਪੈਰ ਦੇ ਵਿੱਚ ਇਸ ਮਾਦੀ ਦੇ ਵੀ ਰਿੰਗ ਲੱਗੀ ਹੋਈ ਮੇਰਾ ਵੀਰ, ਆਹ ਚੈੱਕ ਕਰ ਲਓ ਜੀ, ਠੀਕ ਹੈ ਜੀ। ਬਕਾਇਦਾ ਨਾਮ ਫੋਨ ਨੰਬਰ ਸਭ ਕੁਝ ਲਿਖਿਆ ਹੋਇਆ। ਤੇ ਆ ਲਓ ਜੀ, ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀਗੀ। ਤੇ ਆਜੋ ਭਰਾ ਹੁਣ ਮੈਂ ਤੁਹਾਨੂੰ ਜੋੜੀ ਇਹ ਦੁਬਾਰ ਤੋਂ ਡੋਲੀ ਦੇ ਵਿੱਚ ਛੱਡ ਕੇ, ਯਾਨੀ ਕਿ ਤੁਰਦੀ ਫਿਰਦੀ ਆਪਾਂ ਤੁਹਾਨੂੰ ਵਿਖਾਉਣੇ ਆ।
ਹਾਂਜੀ ਸੱਜਣੋ, ਆ ਚੈੱਕ ਕਰ ਲਓ ਪਹਿਲਾਂ ਜੋੜੇ ਆਪਣੇ ਦੀ ਕੁੜਕਣੀ, ਠੀਕ ਹੈ ਜੀ। ਬਿਲਕੁਲ ਬਾਈ ਜੀ ਮਿਲਿਆ ਹੋਇਆ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਲੋੜ ਨਹੀਂ ਗੀ ਮੇਰਾ ਭਰਾ, ਠੀਕ ਹੈ ਜੀ। ਬਕਾਇਦਾ ਆਪਾਂ ਇਕੱਲੇ ਇਕੱਲੇ ਖਾਨੇ ਦੇ ਵਿੱਚ ਜੋੜੀਆਂ ਰੱਖੀ ਦੀਆਂ ਨੇ ਤਾਂ ਜੋ ਕਿਸੇ ਹੋਰ ਕਬੂਤਰ ਨਾਲ ਮੈਸ ਨਾ ਪੈ ਸਕੇ, ਕਿ ਅਗਲੇ ਕੋਲੇ ਵੀ ਜਾਵੇ, ਅਗਲਾ ਪਹਿਲੇ ਆਂਡਿਆਂ ਦੇ ਵਿੱਚ ਵੀ ਆਪਣੇ ਬੱਚੇ ਕਢਾ ਸਕਦਾ ਆ। ਆਪਾਂ ਜੋੜੇ ਉਸ ਹਿਸਾਬ ਨਾਲ ਹੀ ਰੱਖੀ ਦੇ ਆ, ਬਕਾਇਦਾ ਇਕੱਲੇ ਇਕੱਲੇ ਜੋੜੇ ਨੂੰ ਮੇਰਾ ਵੀਰ ਇਕੱਲਾ ਇਕੱਲਾ ਆਪਾਂ ਖਾਨਾ ਦੇਈਦਾ ਆ, ਠੀਕ ਹੈ। ਬਾਕੀ ਮੇਰਾ ਭਰਾ ਡਿਲੀਵਰੀ ਆਪਣੇ ਜਾਨਵਰਾਂ ਦੀ ਮੇਰਾ ਵੀਰ ਆਲ ਪੰਜਾਬ ਆ ਜੀ, ਪੰਜਾਬ ਦੇ ਕਿਸੇ ਵੀ ਸ਼ਹਿਰ ਕਸਬੇ, ਠੀਕ ਹੈ ਜੀ, ਜਿੱਥੇ ਵੀ ਤੁਸੀਂ ਬਿਲੋਂਗ ਕਰਦੇ ਹੋ ਮੇਰਾ ਭਰਾ, ਉੱਥੋਂ ਤੱਕ ਜਾਨਵਰ ਆਪਾਂ ਭੇਜ ਕੇ ਦਿਆਂਗੇ ਮੇਰਾ ਭਰਾ। ਪੰਜਾਬ ਦੇ ਜਿਹੜੇ ਮਰਜ਼ੀ ਕੋਨੇ ਵਿੱਚ ਤੁਸੀਂ ਘਰ ਬੈਠੇ ਤੋਂ ਮੇਰਾ ਵੀਰ ਆਪਣੇ ਜਾਨਵਰ ਆਪਾਂ ਨੂੰ ਆਰਡਰ ਕਰਕੇ ਮੰਗਵਾ ਸਕਦੇ ਹੋ ਮੇਰਾ ਭਰਾ, ਠੀਕ ਹੈ ਜੀ। ਪੇਮੈਂਟ ਆਪਣੀ ਐਡਵਾਂਸ ਰਹਿੰਦੀ ਆ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਲਾਈਦੀ ਮੇਰਾ ਵੀਰ, ਠੀਕ ਹੈ ਜੀ। ਬਾਰ ਬਾਰ ਭਰਾ ਪੁੱਛਦੇ ਆ ਬਾਈ ਜੀ ਆਪਾਂ ਖਾਸ ਮੋਗੇ ਤੋਂ ਆ, ਠੀਕ ਹੈ ਮੇਰਾ ਵੀਰ। ਬਹੁਤ ਭਰਾ ਪੁੱਛਦੇ ਭਾਜੀ ਕਿਹੜੀ ਥਾਂ ਤੋਂ ਆ। ਬਾਕੀ ਆਪਣੇ ਚੈਨਲ ਦਾ ਨਾਮ ਵੀ ਪੀ ਬੀ ਉਨੱਤੀ ਮੋਗਾ ਪਿਜਨ ਦੇ ਨਾਂ ਤੇ ਆ ਜੀ, ਠੀਕ ਹੈ। ਉੱਥੋਂ ਸਾਫ਼ ਸਾਫ਼ ਪਤਾ ਲੱਗਦਾ ਕਿ ਭਰਾ ਹੀ ਮੋਗੇ ਦਾ ਆ, ਠੀਕ ਹੈ। ਤੇ ਸੱਜਣੋ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲ ਸਾਰੀਆਂ ਜੋੜੀਆਂ ਅਵੇਲੇਬਲ ਹੁੰਦੀਆਂ ਨੇ ਮੇਰਾ ਭਰਾ। ਬਾਕੀ ਜੇ ਕਿਸੇ ਭਰਾ ਨੇ ਖੁਦ ਆਉਣਾ ਹੋਵੇ ਮੇਰਾ ਭਰਾ, ਸਾਨੂੰ ਮੌਕੇ 'ਤੇ ਫੋਨ ਲਾ ਕੇ ਨਾ ਪੁੱਛਿਆ ਕਰੋ ਯਾਰ, ਬੰਦਾ ਆ ਕੇ ਫਿਰ ਫੋਨ ਲਾਉਂਦਾ। ਕਈ ਵਾਰੀ ਬੰਦਾ ਆਸੇ-ਪਾਸੇ ਹੁੰਦਾ ਜਾਂ ਜਾਨਵਰ ਨਹੀਂ ਹੁੰਦੇ ਮੇਰਾ ਵੀ, ਸਾਨੂੰ ਘੱਟੋ ਘੱਟ ਦੋ ਚਾਰ ਦਿਨ ਤੁਸੀਂ ਪਹਿਲਾਂ ਇਨਫੋਰਮ ਕਰ ਦਿਆ ਕਰੋ ਮੇਰਾ ਭਰਾ, ਠੀਕ ਹੈ ਜੀ। ਮੁੜ ਕੇ ਕਈ ਬੰਦੇ ਆਉਂਦੇ ਜਾਨਵਰ ਨਹੀਂ ਹੁੰਦੇ, ਫਿਰ ਭਰਾ ਖਾਲੀ ਮੁੜ ਜਾਂਦੇ ਆ, ਉਹਦੇ ਵਿੱਚ ਯਾਰ ਸਾਨੂੰ ਵੀ ਨਹੀਂ ਚੰਗਾ ਲੱਗਦਾ, ਚੱਲ ਅਗਲਾ ਇੰਨੀ ਦੂਰੋਂ ਆਇਆ ਹੈ ਨਾ, ਅਤੇ ਫਿਰ ਉਸ ਚੀਜ਼ ਸਾਨੂੰ ਮੇਰਾ ਭਰਾ ਵਧੀਆ ਹੀ ਨਹੀਂ ਲੱਗਦੀ ਹੈਗੀ। ਸੋ ਇਸ ਕਰਕੇ ਮੇਰਾ ਭਰਾ ਕਿਸੇ ਵੀ ਵੀਰ ਭਰਾ ਨੇ ਆਉਣਾ ਹੋਵੇ, ਸਾਨੂੰ ਦੋ ਚਾਰ ਦਿਨ ਪਹਿਲਾਂ ਇਨਫੋਰਮ ਕਰਕੇ ਆਇਆ ਕਰੇ, ਠੀਕ ਹੈ ਜੀ। ਮੌਕੇ 'ਤੇ ਕਈ ਕਈ ਵਾਰੀ ਮੇਰਾ ਭਰਾ ਜਾਨਵਰ ਆਪਣੇ ਕੋਲੇ ਨਹੀਂ ਹੁੰਦੇ ਜੀ, ਸੋ ਉਹ ਚੀਜ਼ ਫਿਰ ਆਪਾਂ ਨੂੰ ਚੰਗੀ ਨਹੀਂ ਲੱਗਦੀ, ਠੀਕ ਹੈ। ਪਰ ਫਿਰ ਵੀ ਆਪਾਂ ਕੋਸ਼ਿਸ਼ ਕਰੀਦੀ ਅਗਲੇ ਨੂੰ ਖਾਲੀ ਨਹੀਂ ਮੋੜੀਦਾ, ਠੀਕ ਹੈ ਜੀ। ਮਾੜਾ ਮੋਟਾ ਮਾਣ ਤਾਣ ਜ਼ਰੂਰ ਕਰੀਦਾ ਆ ਵੀਰੇ, ਜਿੰਨੇ ਜੋਗੇ ਹੈਗੇ ਆ। ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤੇ ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਬਾਈ ਜੀ।